ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਇਹ ਟਾਈਮ ਹੈ ਸਵੇਰ ਦਾ। ਇਹ ਕਣੀਆਂ ਲੱਗੀਆਂ ਸੀ, ਆਪਾਂ ਅਜੇ ਬੱਚਿਆਂ ਨੂੰ ਸਕੂਲ ਭੇਜਣਾ। ਸਵੇਰੇ ਸਵੇਰੇ ਮੀਂਹ ਲੱਗਾ ਸੀ ਤੇ ਅੱਜ ਝਾੜੂ ਵੀ ਨਹੀਂ ਫੇਰਨ ਦਿੱਤਾ ਵਿਹੜੇ 'ਚੋਂ, ਸਵੇਰੇ ਸਵੇਰੇ ਬਾਰਿਸ਼ ਲੱਗ ਗਈ। ਇੱਥੇ ਵੀ ਹਲਕੀ ਹਲਕੀ ਬਾਰਿਸ਼ ਪੈ ਰਹੀ ਹੈ ਜੇ। ਬੱਚੇ ਸਕੂਲ ਚਲੇ ਗਏ ਨੇ ਤੇ ਆਪਾਂ ਬੱਚਿਆਂ ਨੂੰ ਸਕੂਲ ਭੇਜ ਦਿੱਤਾ। ਅੱਜ ਸਵੇਰੇ ਹੀ ਮੀਂਹ ਲੱਗਾ ਹੋਇਆ ਸੀ, ਜਦੋਂ ਉੱਠੇ ਆਪਾਂ ਉਦੋਂ ਹੀ। ਬੱਚੇ ਸਕੂਲ ਤੋਰ ਕੇ ਤੇ ਆਪਾਂ ਅੱਜ ਕਰਾਂਗੇ ਰਸੋਈ ਦੀ ਸਫਾਈ। ਬੱਦਲ ਚੜਿਆ ਹੋਇਆ ਕਿੰਨਾ, ਦੇਖੋ।
ਹੁਣੇ ਹੁਣੇ ਕਿੰਨਾ ਬੱਦਲ ਚੜ੍ਹ ਕੇ ਆਇਆ ਸੀ, ਕਿੰਨੀ ਤੇਜ਼ ਬਾਰਿਸ਼ ਲੱਗ ਗਈ ਇੱਕਦਮ। ਬੜੀ ਜ਼ੋਰ ਨਾਲ ਮੀਂਹ ਆਇਆ। ਅੱਜ ਲੱਗ ਰਿਹਾ ਜਿਵੇਂ ਸਾਵਣ 'ਚ ਪਹਿਲੀ ਵਾਰੀ ਇੰਨੀ ਤੇਜ਼ ਮੀਂਹ ਆਇਆ। ਹੌਲੀ ਹੌਲੀ ਪੈਂਦਾ ਸੀ ਥੋੜਾ ਜਿਹਾ ਬਸ, ਅੱਜ ਤੇ ਪੂਰੀ ਜ਼ੋਰ ਦੀ ਬਾਰਿਸ਼ ਹੈ। ਜੀ ਇੱਕ ਪਾਸੇ ਆਪਾਂ ਤਵਾ ਰੱਖਤਾ, ਇੱਕ ਪਾਸੇ ਆਪਾਂ ਬਣਾਉਂਦੇ ਹਾਂ ਥੋੜੀ ਜਿਹੀ ਚਾਹ ਤੇ ਰੋਟੀ ਬਣਾ ਕੇ ਫਿਰ ਆਪਾਂ ਰਸੋਈ ਦੇ ਭਾਂਡੇ ਲਾਹਣੇ ਆ ਸਾਰੇ ਤੇ ਮਾਂਜ ਕੇ ਸਫਾਈ ਕਰਨੇ ਆ। ਚਲੋ ਰੋਟੀ ਖਾ ਲਈਏ, ਚੀਨੀ ਖਤਮ ਹੋ ਗਈ ਡੱਬੇ 'ਚ। ਫਿਰ ਆਪਾਂ ਲੱਗਣੇ ਆ ਸਫਾਈਆਂ ਤੇ। ਰਸੋਈ ਦੇ ਕਾਫੀ ਭਾਂਡੇ ਨੇ, ਦੁਪਹਿਰ ਹੀ ਹੋ ਜਾਣੀ ਮਾਂਜਦੇ ਮਾਂਜਦੇ। ਆਪਾਂ ਰੋਟੀ ਰੋਟੀ ਖਾ ਕੇ ਚਾਹ ਪੀ ਕੇ ਲੱਗਦੇ ਆ। ਅੰਦਰ ਦਾ ਖਲਾਰਾ ਸਾਰਾ ਚੱਕ ਤੇ ਇਹ ਰਹਿ ਗਏ ਬਸ ਰਸੋਈ ਦਾ ਹੁਣ ਕਰਨੇ ਆਪਾਂ। ਜੀ ਰੋਟੀ ਪਕਾ ਲਈਏ। ਇਹ ਰੋਟੀ ਆਪਾਂ ਬਣਾ ਲਿਆ ਏ, ਨਾਲ ਬਣਾਈ ਆਪਾਂ ਨੇ ਚਾਹ ਤੇ ਰਾਤੀ ਬਣਾਈ ਸੀ ਆਲੂ ਬੈਂਗਣਾਂ ਦੀ ਸਬਜ਼ੀ। ਤੇ ਆਪਾਂ ਰੋਟੀ ਖਾਣੇ ਬਹਿ ਕੇ। ਬਾਹਰ ਦੇਖੋ ਮੀਂਹ ਆ ਗਿਆ। ਇਹ ਮਿੰਟ 'ਚ ਆ ਜਾਂਦਾ, ਮਿੰਟ 'ਚ ਹਟ ਜਾਂਦਾ। ਤੇ ਅੱਜ ਆਪਾਂ ਝਾੜੂ ਵੀ ਨਹੀਂ ਫੇਰਿਆ ਵਿਹੜੇ 'ਚੋਂ, ਤੇ ਠਹਿਰ ਕੇ ਫੇਰਾਂਗੇ, ਮਾੜੀ ਜਿਹੀ ਕਣੀਆਂ ਘੱਟ ਜਾਣਗੀਆਂ। ਕੱਪੜੇ ਵੀ ਨਹੀਂ ਧੋਏ, ਅੱਜ ਸਫਾਈ ਕਰਨੀ ਆ ਬਸ, ਕੱਪੜੇ ਕੁੱਪੜੇ ਕੱਲ੍ਹ ਨੂੰ ਧੋਵਾਂਗੇ। ਤੇ ਇੱਧਰ ਆਪਾਂ ਕਣਕ ਧੋਈ ਪਈ, ਬਸ ਇੱਕ ਅੱਧੀ ਧੁੱਪ ਦੀ ਰਹਿ ਗਈ ਗੱਲ, ਸੁੱਕ ਜਾਣੀ ਹੈ। ਫਿਰ ਆਪਾਂ ਇਹਨੂੰ ਪਾਵਾਂਗੇ ਥੈਲੇ 'ਚ।
ਲਓ ਜੀ, ਰੋਟੀ ਰੂਟੀ ਖਾ ਕੇ ਆਪਾਂ ਆ ਗਏ ਸੀ ਰਸੋਈ 'ਚ, ਤੇ ਜਿਹੜੇ ਸਵੇਰ ਦੀ ਰੋਟੀ ਵਾਲੇ ਭਾਂਡੇ ਸੀ ਆਪਾਂ ਨੇ ਮਾਂਜ ਲਏ ਨੇ, ਤੇ ਇਹ ਹੋਦੀਆਂ ਆਪਾਂ ਕਰਦੇ ਹਾਂ ਖਾਲੀ, ਤੇ ਆਪਾਂ ਉੱਪਰ ਵਾਲੇ ਭਾਂਡੇ ਲਾਉਂਦੇ ਹਾਂ ਹੁਣ। ਇਹ ਕਿੰਨੇ ਸਾਰੇ ਭਾਂਡੇ ਨੇ, ਪਤਾ ਨਹੀਂ ਕਿੰਨਾ ਟਾਈਮ ਲੱਗੇਗਾ ਮਾਂਜਣ ਨੂੰ। ਤੇ ਆਪਾਂ ਲੈ ਆਏ ਆ ਜੀ ਦੋ ਤਸਲੇ, ਲਾਹ ਲਾਹ ਕੇ ਉੱਪਰ ਕਾਣਸ ਉੱਪਰ ਚੜ੍ਹ ਕੇ, ਤੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਲਾਹ ਕੇ ਭਾਂਡੇ, ਤੇ ਭਰ ਕੇ ਤੇ ਫਿਰ ਆਪਾਂ ਮਾਂਜਦੇ ਹਾਂ। ਮੈਂ ਭਾਂਡਿਆਂ ਨੂੰ ਦੇਖ ਕੇ ਮੇਰਾ ਇੱਕਦਮ ਬੀ ਪੀ ਜਿਹਾ ਘੱਟ ਜਾਂਦਾ ਵੀ ਇੰਨੀ ਸਫਾਈ ਇਕੱਲੇ ਜਾਣੀ ਨੇ ਕਰਨੀ ਬਹੁਤ ਔਖੀ ਹੈ, ਪਰ ਕੀ ਕਰੀਏ, ਕਰਨੀ ਪਏਗੀ ਹੁਣ। ਬਸ ਇੱਕ ਜਿੱਦ ਜਿਹੀ ਨਾਲ ਹੀ ਉੱਤੇ ਕਾਂਸਾਂ ਬਣਵਾਈਆਂ ਨੇ, ਨਾ ਇਹਨਾਂ ਦਾ ਰਿਵਾਜ ਹੈ ਨਾ ਕੁਛ, ਬਸ ਲਾਈ ਜਾਓ ਤੇ ਮਾਂਜੀ ਜਾਓ। ਪਰ ਮੈਂ ਕਹਿੰਦੀ ਜਦੋਂ ਕੋਈ ਵਧੀਆ ਟਾਈਮ ਆਇਆ ਤੇ ਮੈਂ ਪਹਿਲਾਂ ਹੀ ਕਾਂਸਾਂ ਹੀ ਤੜਵਾਉਣੀਆਂ ਨੇ, ਤੜਵਾ ਕੇ ਤੇ ਇੱਥੇ ਲੱਕੜ ਲਵਾ ਕੇ ਭਾਂਡਿਆਂ ਦਾ ਖਤਮ ਕਰ ਦੇਣਾ ਕੰਮ, ਕਿਉਂਕਿ ਮਾਂਜਣੇ ਬਹੁਤ ਔਖੇ ਨੇ ਇੰਨੇ ਜ਼ਿਆਦਾ ਭਾਂਡੇ। ਬਸ ਉਦੋਂ ਬਣਵਾ ਲਈਆਂ, ਹੁਣ ਔਖਾ ਲੱਗਦਾ ਸਫਾਈਆਂ ਕਰਨ ਵਾਲੇ ਬੰਦੇ ਨੂੰ। ਲਓ ਜੀ, ਭਾਂਡੇ ਆਪਾਂ ਲਾਹ ਲਏ ਸਾਰੇ, ਕੁਛ ਇਹ ਪਏ ਨੇ, ਕੁਛ ਆ ਪਏ ਨੇ। ਉੱਪਰਲੀ ਕਾਂਸ ਆਪਾਂ ਨੇ ਕਰ ਲਈ ਖਾਲੀ। ਇਹ ਰੱਖੇ ਨੇ ਇਹਨਾਂ ਦੇ ਕੱਪੜੇ ਤਾਰ ਕੇ ਉੱਪਰ ਜਿਹੜੇ ਵਿਛਾਏ ਹੋਏ ਸੀ, ਤੇ ਆਪਾਂ ਮਾਂਜਦੇ ਹਾਂ ਭਾਂਡੇ ਹੁਣ ਫੇਰ ਉੱਤੇ ਜੋੜ ਕੇ। ਇਹ ਭਾਂਡੇ ਆਪਾਂ ਧੋ ਕੇ ਰੱਖ ਲਏ ਨੇ, ਇਹ ਤਸਲੇ 'ਚ ਪਾ ਲਏ ਨੇ। ਵੱਡੇ ਭਾਂਡੇ ਸੀ ਜਿਹੜੇ ਥਾਲ ਥੂਲ, ਤੇ ਇਹ ਛੋਟੇ ਭਾਂਡੇ ਦਾ ਆਪਾਂ ਤਸਲਾ ਭਰ ਲਿਆ। ਤੇ ਕਾਂਸਾਂ ਵੀ ਆਪਾਂ ਜਿਹੜੇ ਉੱਪਰ ਕੱਪੜੇ ਵਿਛਾਏ ਸੀ ਇਹਨਾਂ ਦੇ, ਉਹ ਲਾਹ ਕੇ ਧੋ ਆਏ ਆ, ਤੇ ਛੱਤ ਝਾੜ ਲਈ ਹੈ, ਤੇ ਕਾਂਸ ਵੀ ਝਾੜ ਲਈ ਹੈ, ਤੇ ਬਾਹਰ ਆਪਾਂ ਧੋਏ ਨੇ ਇਹਨਾਂ ਦੇ ਕੱਪੜੇ ਕਾਂਸਾਂ ਵਾਲੇ, ਲਿਆ ਕੇ ਵਿਛਾਉਂਦੇ ਆ ਤੇ ਨਾਲੇ ਜੋੜਨੇ ਆ ਭਾਂਡੇ। ਤੇ ਫਿਰ ਇਹ ਨੀਚੇ ਵਾਲੀ ਆ ਥੱਲੇ ਵਾਲੀ ਕਾਂਸ ਹੈ ਜਿਹੜੀ, ਇਹਦੇ ਭਾਂਡੇ ਲਾਹ ਕੇ ਫਿਰ ਇਹਨਾਂ ਨੂੰ ਧੋਨੇ ਆ। ਲਓ ਜੀ, ਆਪਾਂ ਉਹ ਕਾਂਸ ਦੇ ਭਾਂਡੇ ਲਾਹ ਲਏ ਦੂਜੇ ਵਾਲੀ ਦੇ, ਇਹ ਰੱਖ ਲਏ ਲਾਹ ਕੇ ਸਾਰੇ। ਇਹ ਇਹਨਾਂ ਦੇ ਕਾਂਸਾਂ ਦੇ ਕੱਪੜੇ ਪਏ ਨੇ ਤੇ ਧੋਨੇ ਇਹਨਾਂ ਨੂੰ। ਬਾਹਰ ਇੱਕਦਮ ਬਾਰਿਸ਼ ਕਿੰਨੀ ਆ ਗਈ ਬਣ ਕੇ, ਕਿੰਨਾ ਮੌਸਮ ਸੋਹਣਾ ਹੋ ਗਿਆ, ਬੱਦਲ ਆ ਗਿਆ ਚੜ੍ਹ ਕੇ ਇੱਧਰੋਂ ਹੀ। ਇਹ ਆਪਾਂ ਬਾਰੀਆਂ ਬੰਦ ਕਰ ਦਈਏ। ਲਓ ਜੀ, ਆਪਾਂ ਸਾਰੀਆਂ ਸਫਾਈਆਂ ਸਫੂਈਆਂ ਕਰਕੇ ਹੋ ਗਏ ਵਿਹਲੇ। ਦੇਖੋ, ਤੇ ਹੁਣ ਆਪਾਂ ਬਣਾਉਂਦੇ ਹਾਂ ਚਾਹ।
ਇਹ ਦੁੱਧ ਗਰਮ ਕਰਕੇ ਰੱਖਿਆ ਸੀ ਸਵੇਰੇ। ਹੁਣ ਆਪਾਂ ਬਣਾਉਂਦੇ ਚਾਹ। ਇਹ ਨਹੀਂ ਚੱਲਦਾ। ਬੱਚਿਆਂ ਦਾ ਵੀ ਟਾਈਮ ਹੋ ਗਿਆ ਸਕੂਲੋਂ ਆਉਣ ਦਾ। ਫਿਰ ਆਪਾਂ ਫ੍ਰੀ ਹੋ ਗਏ, ਚਲੋ ਸਫਾਈਆਂ ਕਰਕੇ ਟਾਈਮ ਨਾਲ ਚਾਹ ਪੀ ਕੇ ਤੇ ਉਹਨਾਂ ਬੱਚਿਆਂ ਦਾ ਟਾਈਮ ਹੋ ਜਾਏਗਾ ਆਉਣ ਦਾ, ਫਿਰ ਰੋਟੀ ਬਣਾਵਾਂਗੇ। ਜੀ ਚਾਹ ਆਪਣੀ ਉਬਲ ਗਈ, ਆਪਾਂ ਦੁੱਧ ਪਾ ਦਿੰਦੇ ਹਾਂ। ਬਣਾ ਕੇ ਆਪਾਂ ਲੈ ਆਏ ਅੰਦਰ, ਪੀਂਦੇ ਹਾਂ। ਨਵੂ ਲੜ ਪਈ ਮੇਰੇ ਨਾਲ ਅੱਜ, ਡੈਡੀ ਲੈਣ ਨਹੀਂ ਗਿਆ ਇਹਨਾਂ ਨੂੰ, ਅਵੇ ਲੜ ਕੇ ਬਹਿ ਗਈ। ਤੁਰ ਕੇ ਆਈ ਅੱਜ ਵਿਚਾਰੀ। ਕਦੇ ਕਦੇ ਤੁਰ ਕੇ ਵੀ ਆਉਣਾ ਚਾਹੀਦਾ। ਇਹ ਰੁੱਸ ਕੇ ਬੈਠ ਗਈ ਹੈ, ਮੈਨੂੰ ਕੋਈ ਲੈਣ ਨਹੀਂ ਆਇਆ।
ਸਾਫ ਤੇ ਲੱਗ ਚੱਲਦਾ।
ਸਾਫ਼ ਹੈ। ਨਾਲੇ ਚੀਜ਼ ਲੈ ਆਈ ਹੈ, ਨਾਲੇ ਲੜ ਪਈ ਹੈ, ਦੇਖ ਲਓ। ਜੀ ਬੱਚੇ ਆ ਗਏ ਸਕੂਲ ਤੋਂ ਤੇ ਆਪਾਂ ਹੁਣ ਸਫਾਈਆਂ ਸਫਾਈਆਂ ਕਰਕੇ ਵਿਹਲੇ ਹੋਏ ਸੀ। ਬੱਚੇ ਵੀ ਆ ਗਏ ਤੇ ਹੁਣ ਲੱਗੇ ਆਪਾਂ ਰੋਟੀ ਬਣਾਉਣ ਵਾਸਤੇ। ਇਹਨਾਂ ਨੂੰ ਆਲੂ ਬੈਂਗਣ ਦੀ ਸਬਜ਼ੀ ਪਸੰਦ ਨਹੀਂ ਹੈ, ਮਨ ਮਾਰ ਕੇ ਖਾ ਰਹੀ ਬਸ। ਲਓ ਜੀ, ਆਪਾਂ ਬਣਾ ਲਈ ਚਾਹ ਸ਼ਾਮ ਦੀ, ਚਾਹ ਬਣ ਗਈ ਤੇ ਇੱਧਰ ਆਪਾਂ ਰਾਜਮਾ ਤੇ ਮਾਵਾਂ ਦੀ ਦਾਲ ਭੇਵੀਂ ਹੈ, ਹੁਣੇ ਬਣਾਉਂਦੇ ਆ। ਇਹਨੂੰ ਭੇ ਕੇ ਰੱਖ ਦਿੱਤੀ। ਜੀ ਅੱਜ ਆਪਾਂ ਬਣਾਵਾਂਗੇ ਦਾਲ ਮਾਵਾਂ ਦੀ ਤੇ ਵਿੱਚ ਰਾਜਮਾ ਪਾਏ ਨੇ। ਇਹ ਮੈਂ ਭੇ ਕੇ ਰੱਖ ਦਿੱਤੀ ਸੀ ਸ਼ਾਮੀ ਦੀ ਚਾਹ ਬਣਾਈ ਸੀ ਜਦੋਂ, ਤੇ ਕੁੱਕਰ 'ਚ ਪਾਣੀ ਪਾ ਕੇ ਧਰਤਾ। ਇਹ ਭੇ ਕੇ ਰੱਖ ਦੋ, ਥੋੜੀ ਸੌਫਟ ਹੋ ਜਾਂਦੀ, ਇਹਨੂੰ ਬਣਨ 'ਚ ਕਾਫੀ ਟਾਈਮ ਲੱਗ ਜਾਂਦਾ ਹੈ। ਫਿਰ ਆਪਾਂ ਹੋਰ ਤੜਕਾ ਕੱਟਦੇ ਆ, ਕੋਲ ਭਾਂਡੇ ਪਏ ਨੇ ਮਾਂਜਣ ਵਾਲੇ, ਇਹ ਮਾਂਜਦੇ ਉਹਨਾਂ ਨੂੰ ਬਣ ਜਾਏਗੀ।
ਇਹ ਦਾਲ ਬਹੁਤ ਟਾਈਮ ਲੈਂਦੀ ਬਣਨ ਲੱਗਿਆ ਨਾ, ਤੇ ਜਲਦੀ ਧਰਤੀ ਆਪਾਂ ਨੇ, ਤੇ ਬੱਚੇ ਜਲਦੀ ਰੋਟੀ ਮੰਗਣ ਲੱਗ ਜਾਂਦੇ ਨੇ ਰਾਤ ਨੂੰ। ਤੇ ਦਾਲ ਧਰਤੀ ਆਪਾਂ ਆਪਾਂ ਕੱਟਾਂਗੇ ਹੁਣ ਕੋਲ ਤੜਕਾ।
ਬਸ।
ਹੂੰ।
ਬਸ।
ਲਸਣ ਕਿੱਥੇ? ਚਲੋ ਜੀ, ਤੜਕਾ ਕੱਟ ਲਈ।